Indian T V news Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰ, ਸਵੇਰੇ ਜੋ ਇੱਕ- ਇੱਕ ਐਕਸੀਡੈਂਟ ਹੋਇਆ ਹੈ, ਉਹਦਾ ਉਹਦੇ ਬਾਰੇ ਜਾਣਕਾਰੀ ਦਿਓ, ਕੀ ਚੱਲਦਾ ਪਿਆ, ਕੀ ਅੱਗੇ ਦੀ ਕਾਰਵਾਈ ਹੈ ਸਰ?
ਸਵੇਰੇ ਐਕਸੀਡੈਂਟ ਹੋਇਆ ਸੀ, ਭੂਸ਼ਣ ਫੈਕਟਰੀ ਆ, ਉਹਦੇ ਕੱਟ ਦੇ ਸਾਹਮਣੇ ਇੱਕ ਟਰੱਕ ਨੇ ਮੋਟਰਸਾਈਕਲ ਦੇ ਵਿੱਚ ਟੱਕਰ ਮਾਰੀ ਸੀ ਤੇ ਜਿਹੜਾ ਟਰੱਕ ਮੌਕੇ ਤੇ ਉੱਥੇ ਹੀ ਖੜਾ ਆ। ਮ੍ਰਿਤਕ ਦਾ ਨਾਮ ਨਵਤੇਜ ਸਿੰਘ ਸੀ। ਉਹਦੀ ਜਦੋਂ ਹਸਪਤਾਲ ਲੈ ਕੇ ਆਂਦਾ ਐਂਬੂਲੈਂਸ ਦੇ ਵਿੱਚ, ਡਾਕਟਰਾਂ ਨੇ ਚੈੱਕ ਕਰਕੇ ਦੱਸਿਆ ਵੀ ਇਹਦੀ ਮੌਤ ਹੋ ਚੁੱਕੀ ਹੈ। ਉਹਦਾ ਪੋਸਟਮਾਰਟਮ ਕਰਾ ਕੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ। ਦੋਸ਼ੀ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਦੋ ਸੌ ਉਨਾਸੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈਪੀਸੀ ਦਾ, ਤੇ ਦੋਸ਼ੀ ਹੈ ਜਿਹੜਾ ਟਰੱਕ ਮੌਕੇ ਤੇ ਛੱਡ ਕੇ ਫਰਾਰ ਹੋ ਗਿਆ ਸੀ, ਉਹਦੀ ਭਾਲ ਜਾਰੀ ਹੈ, ਜਲਦੀ ਗ੍ਰਿਫਤਾਰ ਕਰਕੇ ਤੇ ਚਲਾਨ ਪੇਸ਼ ਅਦਾਲਤ ਕੀਤਾ ਜਾਊਗਾ।